ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬਲਵੰਤ ਸਿੰਘ ਜੀ ਪਿੰਡ ਕਿਸ਼ਨਪੁਰਾ ਵਿਖੇ ਸੇਵਾ ਕਰਦੇ ਨੇ। ਜਥੇਦਾਰ ਹੋਣ ਕਰਕੇ ਜਿਹੜੀ ਵੀ ਸੰਗਤ ਆਉਂਦੀ ਸੀ, ਆ ਕੇ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਮਿਲਦੇ ਸਨ। ਗੁਰੂ ਘਰ ਵਿੱਚ ਦਾ ਸਾਰਾ ਕੰਮ ਕਾਜ ਬਾਬਾ ਜੀ ਕੋਲ ਸੀ। ਇਸ ਕਰਕੇ ਭਾਵੇਂ ਕੋਈ ਘਰੋਂ ਅਖੰਡ ਪਾਠ ਬਾਰੇ ਜਾਂ ਗੁਰੂ ਘਰ ਦੇ ਵਿੱਚ ਜੋ ਲੜੀ ਚੱਲ ਰਹੀ ਸੀ, ਉੱਥੇ ਪਾਠ ਕਰਵਾਉਣ ਵਾਸਤੇ ਕੋਈ ਵੀ ਆਉਂਦਾ ਤਾਂ ਪਹਿਲਾਂ ਆ ਕੇ ਸੰਗਤ ਸੰਤ ਬਾਬਾ ਬਲਵੰਤ ਸਿੰਘ ਜੀ ਜਥੇਦਾਰ ਨੂੰ ਮਿਲਦੇ ਸਨ। ਤਾਂ ਬਾਬਾ ਜੀ ਉੱਥੇ ਜਥੇਦਾਰ ਹੋਣ ਦੇ ਨਾਤੇ ਸਾਰੇ ਹੀ ਸੰਗਤ ਉਹਨਾਂ ਨੂੰ ਆ ਕੇ ਬੜੇ ਪਿਆਰ ਨਾਲ ਮਿਲਦੇ। ਇੱਕ ਦਿਨ ਸ਼ਾਹਕੋਟ ਤੋਂ ਭਾਈ ਲਾਲ ਸਿੰਘ, ਉਹਦਾ ਪੁੱਤਰ ਆ ਕੇ ਕਹਿਣ ਲੱਗੇ, ਜਥੇਦਾਰ ਜੀ, ਅਸੀਂ ਆਪਦੇ ਘਰੇ ਅਖੰਡ ਪਾਠ ਕਰਾਉਣਾ ਹੈ ਜਾਂ ਜਿਵੇਂ ਵੀ ਸੰਤ ਬਾਬਾ ਵਿਸਾਖਾ ਸਿੰਘ ਜੀ ਦੀ ਹੁਕਮ ਹੋਵੇਗਾ, ਚਾਹੇ ਉਹ ਸਹਿਜ ਪਾਠ ਕਹਿਣ ਜਾਂ ਅਖੰਡ ਪਾਠ ਕਹਿਣ, ਇਹ ਉਹਨਾਂ ਦੀ ਆਪਦੀ ਮਰਜ਼ੀ ਹੈ। ਬਾਬਾ ਬਲਵੰਤ ਸਿੰਘ ਜੀ ਜਥੇਦਾਰ ਜੀ ਕਹਿਣ ਲੱਗੇ, ਠੀਕ ਹੈ ਭਾਈ, ਮੈਂ ਬਾਬਾ ਜੀ ਨੂੰ ਬੇਨਤੀ ਕਰਕੇ ਤੁਹਾਨੂੰ ਮਿਲਾ ਦਿੰਦਾ ਹਾਂ। ਤੁਸੀਂ ਅਜੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਜਾ ਕੇ ਨਮਸਕਾਰ ਕਰਕੇ ਅਤੇ ਪ੍ਰਸ਼ਾਦਾ ਲੰਗਰ ਵਿੱਚ ਛਕ ਲਵੋ, ਫਿਰ ਮੈਂ ਬਾਬਾ ਜੀ ਸੰਤ ਵਿਸਾਖਾ ਜੀ ਕੋਲ ਜਾ ਕੇ ਬੇਨਤੀ ਤੁਹਾਡੇ ਵੱਲੋਂ ਕਰ ਦਿੰਦਾ ਹਾਂ। ਬਾਬਾ ਜੀ ਜਾ ਕੇ ਕਹਿਣ ਲੱਗੇ, ਜਿਹੜੇ ਬਾਬਾ ਜੀ ਚੌਥੇ ਸਿੰਘ ਸ਼ਾਹਕੋਟ ਤੋਂ ਆਏ ਸੀ, ਭਾਈ ਲਾਲ ਸਿੰਘ ਜੀ, ਤੇ ਉਹਨਾਂ ਦਾ ਉਦਣੇ ਹੀ ਪੁੱਤਰ ਨਾਲ ਆਇਆ ਸੀ, ਅੱਜ ਵੀ ਉਹ ਨਾਲ ਹੀ ਹੈ ਪੁੱਤਰ ਉਹਨਾਂ ਦਾ, ਉਹ ਆਪ ਜੀਆਂ ਨੂੰ ਮਿਲਣਾ ਚਾਹੁੰਦੇ ਨੇ। ਸੰਤ ਵਿਸਾਖਾ ਸਿੰਘ ਜੀ ਕਹਿਣ ਲੱਗੇ, ਭਾਈ ਬਲਵੰਤ ਸਿੰਘ, ਉਹਨਾਂ ਨੂੰ ਸਾਡੇ ਕੋਲ ਭੇਜ ਦੇ। ਉਹਨਾਂ ਨੇ ਜੇ ਘਰੇ ਪਾਠ ਕਰਾਉਣਾ ਜਾਂ ਇੱਥੇ ਲੜੀ ਦੇ ਵਿੱਚ ਪਾਠ ਕਰਾਉਣਾ, ਤੇ ਉਹਨਾਂ ਨੂੰ ਸਾਡੇ ਕੋਲ ਭੇਜ ਦੇ। ਬਾਬਾ ਜੀ ਕਹਿਣ ਲੱਗੇ, ਭਾਈ ਜਿਹੜਾ ਉਹਨਾਂ ਦੇ ਘਰੇ ਪਾਠ ਕਰਨਾ ਨਾ, ਉਹ ਬੜੀ ਮਰਜ਼ਾਦਾ ਦੇ ਨਾਲ ਕਰਨਾ ਪੈਣਾ। ਉਹਨਾਂ ਦੇ ਘਰ ਵਿੱਚ ਕਾਫੀ ਉਹਨਾਂ ਨੂੰ ਮੁਸ਼ਕਲ ਆਉਂਦੀ ਹੈ। ਕੋਈ ਗੱਲ ਨਹੀਂ, ਉਹਨਾਂ ਨੂੰ ਕਿਸ ਦਿਨ ਦਾ ਇਹ ਸਮਾਂ ਦੇਣਾ ਹੈ, ਉਹ ਦੇਖ ਕੇ ਅਸੀਂ ਦੱਸ ਦਿੰਦੇ ਹਾਂ। ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਠੀਕ ਹੈ ਮਹਾਰਾਜ। ਤਾਂ ਸੰਤ ਵਿਸਾਖਾ ਸਿੰਘ ਜੀ ਕਹਿੰਦੇ, ਉਹਨਾਂ ਨੂੰ ਸਾਡੇ ਕੋਲ ਭੇਜ ਦਿਓ। ਬਾਬਾ ਜੀ ਨੇ ਜਾ ਕੇ ਭਾਈ ਲਾਲ ਸਿੰਘ ਨੂੰ ਸੁਨੇਹਾ ਦੇ ਦਿੱਤਾ ਕਿ ਸੋਨੂੰ ਭਾਈ ਸਾਹਿਬ ਸੰਤ ਮਹਾਰਾਜ ਜੀ ਯਾਦ ਕਰਦੇ ਨੇ। ਤਾਂ ਭਾਈ ਲਾਲ ਸਿੰਘ ਤੇ ਉਸ ਦਾ ਪੁੱਤਰ ਸੰਤ ਵਿਸਾਖਾ ਜੀ ਸਿੰਘ ਦੇ ਕੋਲ ਚਲੇ ਗਏ। ਜਾ ਕੇ ਨਮਸਕਾਰ ਕਰਕੇ ਫਤਿਹ ਬੁਲਾਈ। ਫਤਿਹ ਬੁਲਾ ਕੇ ਤਾਂ ਸੰਤ ਵਿਸਾਖਾ ਸਿੰਘ ਜੀ ਨੇ ਇਸ਼ਾਰਾ ਕਰਕੇ ਕਹਿ ਦਿੱਤਾ, ਭਾਈ ਬੈਠ ਜਾਵੋ, ਕਿਉਂਕਿ ਬਾਬਾ ਜੀ ਬੜੇ ਕੱਟੜ ਸਨ। ਸਿੱਖੀ ਦੇ ਵਿੱਚ ਬਹੁਤ ਉਹਨਾਂ ਦਾ ਕੱਟੜ ਹੋਣ ਕਰਕੇ ਉਹਨਾਂ ਦਾ ਜਪ ਤਪ ਹੀ ਤੇਜ਼ ਹੀ ਇੰਨਾ ਤੇਜ਼ ਸੀਗਾ, ਕੋਈ ਸਾਹਮਣੇ ਛੇਤੀ ਉਹਨਾਂ ਦੇ ਕੋਈ ਗੱਲਬਾਤ ਨਹੀਂ ਸੀ ਕਰ ਸਕਦਾ, ਕੋਈ ਬਚਨ ਨਹੀਂ ਸੀ ਕਰ ਸਕਦਾ। ਯਾਨੀ ਹਰ ਇੱਕ ਨੂੰ ਉਹਨਾਂ ਦੇ ਕੋਲੇ ਭੈ ਆਉਂਦਾ ਸੀ। ਇਸ ਤਰ੍ਹਾਂ ਜਦੋਂ ਜਾ ਕੇ ਭਾਈ ਲਾਲ ਸਿੰਘ ਜੀ ਨੂੰ ਕਹਿਣ ਲੱਗੇ ਸੰਤ ਵਿਸਾਖਾ ਸਿੰਘ ਜੀ, ਆਓ ਭਾਈ ਦੱਸੋ ਕੀ ਵਿਚਾਰ ਹੈ ਤੁਹਾਡਾ ਪਾਠ ਕਰਾਉਣ ਦਾ, ਤੁਸੀਂ ਇੱਥੇ ਲੜੀ ਵਿੱਚ ਕਰਾਉਣਾ ਜਾਂ ਘਰੇ ਕਰਾਉਣਾ ਹੈ? ਬਾਬਾ ਜੀ ਆਪਦੀ ਤੁਹਾਡੀ ਮਰਜ਼ੀ ਹੈ, ਅਸੀਂ ਘਰੇ ਕਰਾਉਣਾ ਚਾਹੁੰਦੇ ਹਾਂ, ਬਾਕੀ ਜੋ ਤੁਹਾਡਾ ਹੁਕਮ ਹੋਊਗਾ, ਜਿਵੇਂ ਵੀ ਹੁਕਮ ਕਰੋਗੇ ਅਸੀਂ ਤੁਹਾਡੇ ਹੁਕਮ ਤੇ ਫੁੱਲ ਚੜਾਵਾਂਗੇ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਘਰੇ ਕਰਵਾ ਲਓ।
ਘਰੇ ਕਰਵਾ ਲਓ। ਸਾਡੇ ਕੋਲ ਤੁਹਾਨੂੰ ਪਤਾ ਜਿਹੜਾ ਭਾਈ ਜਥੇਦਾਰ ਹੈ, ਭਾਈ ਬਲਵੰਤ ਸਿੰਘ ਜੀ, ਇਹ ਤੁਹਾਡੇ ਪਾਠ ਘਰੇ ਕਰਨਗੇ। ਇਹਨਾਂ ਦਾ ਪਾਠ ਵੀ ਬੜਾ ਸੁੰਦਰ ਹੈ। ਬਾਕੀ ਇਹਨਾਂ ਕੋਲ ਵੀ ਸਾਡੇ ਵਾਂਗੂ ਬਹੁਤ ਕਠਿਨਾਈ ਹੈ, ਇਹ ਤੁਹਾਡੇ ਘਰੇ ਪਾਠ ਕਰਨਗੇ। ਕਿਉਂਕਿ ਬਾਬਾ ਜੀ ਜਦੋਂ ਆਪਦੀ ਚੜ੍ਹਦੀ ਜਵਾਨੀ ਸੀਗੀ, ਸੰਤ ਵਿਸਾਖਾ ਸਿੰਘ ਜੀ, ਇੱਕ ਵਾਰੀ ਉਹਨਾਂ ਨੇ ਇਸੇ ਸਥਾਨ ਤੇ ਸੰਪਟ ਪਾਠ ਪ੍ਰਾਰੰਭ ਕਰ ਲਿਆ। 12 ਸਾਲ ਇੰਨੇ ਸੰਪਟ ਲਾਏ ਕੱਲੀ ਕੱਲੀ ਤੁਕ ਤੇ। 12 ਸਾਲ ਬਾਅਦ ਸੰਪਟ ਪਾਠ ਦਾ ਭੋਗ ਅਖੀਰ ਪਾਉਣਾ ਪਿਆ। ਇੰਨਾ ਸਮਾਂ ਰੋਜ਼ ਮਹਾਰਾਜ 1 ਵਜੇ ਪਾਠ ਕਰਨ ਲੱਗ ਜਾਂਦੇ, ਬਸ 8-8 ਘੰਟੇ ਪਾਠ ਕਰੀ ਜਾਂਦੇ ਸੰਪਟ। ਇੰਨੇ ਕੱਟੜਵਾਦੀ ਸਨ। ਇਸੇ ਕਰਕੇ ਇਲਾਕੇ ਵਿੱਚ ਦੂਰ ਦੁਰੇਡੇ ਤੱਕ ਇਹਨਾਂ ਦੇ ਸੰਪਟ ਪਾਠ ਕਰਨਾ, ਚਾਹੇ ਅਖੰਡ ਪਾਠ ਕਰਨਾ ਹੈ, ਸਾਰੇ ਕਹਿੰਦੇ ਸੀ ਵੀ ਬਹੁਤ ਮਰਯਾਦਾ ਦੇ ਨਾਲ ਇਹ ਜਿਸ ਘਰੇ ਵੀ ਪਾਠ ਕਰ ਦਿੰਦੇ ਨੇ, ਉਸ ਘਰ ਦੇ ਸਾਰੇ ਦੁੱਖ ਕੱਟ ਦਿੰਦੇ ਨੇ। ਇਸੇ ਕਰਕੇ ਹੀ ਸੰਤ ਵਿਸਾਖਾ ਸਿੰਘ ਜੀ ਕੋਲੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਨਾ ਕੋਈ ਵਿਘਨ ਪੈਂਦਾ ਸੀ, ਉਹ ਆ ਕੇ ਇਹਨਾਂ ਤੋਂ ਪਾਠ ਕਰਾਉਂਦੇ ਸਨ। ਤਾਂ ਭਾਈ ਲਾਲ ਸਿੰਘ ਜੀ ਕਹਿਣ ਲੱਗੇ, ਮਹਾਰਾਜ, ਇਹ ਤੁਹਾਡੀ ਮਰਜ਼ੀ ਹੈ, ਅਖੰਡ ਪਾਠ ਕਰੋ, ਸਹਿਜ ਪਾਠ ਕਰੋ, ਜਾਂ ਜਿਹੜਾ ਤੁਸੀਂ ਸੰਪਟ ਪਾਠ ਕਹਿੰਦੇ ਹੋ ਚਾਹੇ ਕਰੋ, ਅਸੀਂ ਪਾਠ ਕਰਾਉਣਾ ਹੈ। ਸਾਰਾ ਪਰਿਵਾਰ ਪਿਆਰ ਦੇ ਨਾਲ ਅਸੀਂ ਸੇਵਾ ਕਰਾਂਗੇ, ਜੋ ਵੀ ਆਪ ਜੀ ਦਾ ਹੁਕਮ ਹੋਵੇਗਾ। ਤਾਂ ਸੰਤ ਵਿਸਾਖਾ ਸਿੰਘ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਅਸੀਂ ਆ ਹੁਣੇ ਹੀ ਤੁਹਾਡੇ ਕੋਲੇ ਹੀ ਜਥੇਦਾਰ ਬਲਵੰਤ ਸਿੰਘ ਜੀ ਨੂੰ ਬੁਲਾਉਂਦੇ ਹਾਂ। ਜਦੀ ਗੜਵਈ ਨੂੰ ਭੇਜਿਆ ਸੰਤ ਵਿਸਾਖਾ ਸਿੰਘ ਜੀ ਨੇ, ਜਾਓ ਜਥੇਦਾਰ ਭਾਈ ਬਲਵੰਤ ਸਿੰਘ ਜੀ ਨੂੰ ਬੁਲਾ ਕੇ ਲਿਆਓ। ਤਾਂ ਗੜਵਈ ਨੇ ਜਦੀ ਹੁਕਮ ਮੰਨ ਕੇ ਗਿਆ, ਜਾ ਕੇ ਕਹਿਣ ਲੱਗ ਗਿਆ, ਜਥੇਦਾਰ, ਤੁਹਾਨੂੰ ਸੰਤ ਮਹਾਰਾਜ ਜੀ ਯਾਦ ਕਰ ਰਹੇ ਨੇ। ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਫਟਾਫਟ ਆਪਦੇ ਆਸਣ ਤੇ ਚੌਂਕੜਾ ਲਾਈ ਪਰਮੇਸ਼ਰ ਦਾ ਸਿਮਰਨ ਕਰਦੇ ਸੀ। ਜਦੇ ਹੀ ਉੱਠ ਕੇ ਸੰਤ ਬਲਵੰਤ ਸਿੰਘ ਜੀ ਬਾਬਾ ਸੰਤ ਵਿਸਾਖਾ ਸਿੰਘ ਦੇ ਕੋਲ ਜਾ ਕੇ ਕਹਿਣ ਲੱਗੇ, ਕੀ ਹੁਕਮ ਹੈ ਮਹਾਰਾਜ, ਆਪ ਜੀ ਦੇ ਸੁਨੇਹਾ ਗਿਆ ਸੀ। ਤਾਂ ਸੰਤ ਵਿਸਾਖਾ ਸਿੰਘ ਜੀ ਕਹਿਣ ਲੱਗੇ, ਭਾਈ ਇਹ ਲਾਲ ਸਿੰਘ ਜੀ ਦੇ ਘਰੇ ਆਪਾਂ ਇੱਕ ਸੰਪਟ ਪਾਠ ਕਰਨਾ ਹੈ, ਪੂਰੀ ਮਰਜ਼ਾਦਾ ਨਾਲ ਕਰਨਾ ਹੈ। ਸਿੰਘ ਉਹ ਨਾਲ ਲੈ ਕੇ ਜਾਣਾ ਹੈ ਜਿਹਦੇ ਉੱਤੇ ਤੇਰਾ ਵਿਸ਼ਵਾਸ ਹੋਵੇ ਪੂਰਾ। ਤੇਰੇ ਤੇ ਸਾਨੂੰ ਵਿਸ਼ਵਾਸ ਹੈ, ਪਰ ਇੱਕ ਨਾਲ ਸਿੰਘ ਜਿਹੜਾ ਲੈ ਕੇ ਜਾਣਾ ਨਾ, ਉਹ ਵੀ ਪੂਰਾ ਪੂਰਾ ਹੋਵੇ ਤੇ ਤੁਹਾਡੇ ਵਾਂਗੂ ਪੂਰਾ ਕੱਟੜਵਾਦੀ, ਜਿਹੜਾ ਇਹਨਾਂ ਚੋਂ ਤੈਨੂੰ ਚੰਗਾ ਲੱਗਦਾ ਸਾਰੇ ਪਾਠੀਆਂ ਚੋਂ, ਉਹਨੂੰ ਨਾਲ ਲੈ ਕੇ ਜਾਣਾ, ਕਿਉਂਕਿ ਇੱਕ ਹਫ਼ਤਾ ਲੱਗ ਜਾਣਾ ਤੁਹਾਨੂੰ। ਤੁਸੀਂ ਇੱਕ ਹਫ਼ਤਾ ਉਹਦੇ ਘਰੇ ਰਹਿਣਾ ਹੈ। ਸਿਰਫ ਸ਼ਾਮ ਨੂੰ ਹਨੇਰੇ ਮਰਜ਼ਾਦਾ ਦਾ ਤੁਹਾਨੂੰ ਸਾਰਾ ਦੱਸਿਆ ਹੋਇਆ ਕਿ ਇਹਦੀ ਕੀ ਮਰਜ਼ਾਦਾ ਹੁੰਦੀ ਹੈ, ਅੰਮ੍ਰਿਤ ਵੇਲੇ ਕਿਸ ਵੇਲੇ ਪ੍ਰਕਾਸ਼ ਕਰਨਾ ਹੈ, ਕਿੰਨਾ ਸਮਾਂ ਲਾਉਣਾ, ਕਿੰਨਾ ਪਾਠ ਕਰਨਾ ਰੋਜ਼ ਦਾ, ਇਹ ਸਭ ਕੁਝ ਤੈਨੂੰ ਅਸੀਂ ਦੱਸਿਆ ਹੋਇਆ। ਬਾਕੀ ਲਿਖ ਕੇ ਲੈ ਕੇ ਜਾਣਾ, ਲਿਖ ਕੇ ਵੀ ਲੈ ਜਾਇਓ। ਜਦੋਂ ਬਾਬਾ ਜੀ ਸੰਤ ਵਿਸਾਖਾ ਸਿੰਘ ਜੀ ਇਹ ਬਚਨ ਕਰਦੇ ਸੀ, ਬਾਬਾ ਜੀ ਨੇ ਕਿਹਾ, ਸਤ ਬਚਨ ਜੀ ਠੀਕ ਹੈ, ਜੋ ਆਪ ਜੀ ਦਾ ਹੁਕਮ ਹੋਵੇਗਾ ਉਸੇ ਤਰ੍ਹਾਂ ਹੀ ਹੋਊਗਾ। ਜੋ ਆਪਨੇ ਮਰਜ਼ਾਦਾ ਦੱਸੀ ਹੈ ਮੈਨੂੰ, ਇਹ ਸਾਰੀ ਮਰਜ਼ਾਦਾ ਮੇਰੇ ਹਿਰਦੇ ਵਿੱਚ ਹੈ। ਅਸੀਂ ਉਸੇ ਮਰਜ਼ਾਦਾ ਦੇ ਨਾਲ ਪਾਤਸ਼ਾਹ ਜੀ ਦੇ ਪਾਠ ਨੂੰ ਬਾਬਾ ਜੀ ਅਸੀਂ ਇਹ ਡਿਊਟੀ ਪੂਰੀ ਕਰਾਂਗੇ। ਜਦੋਂ ਇਹ ਗੱਲ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਕਹੀ ਤਾਂ ਭਾਈ ਲਾਲ ਸਿੰਘ ਜੀ ਨੂੰ ਸੰਤ ਵਿਸਾਖਾ ਜੀ ਕਹਿਣ ਲੱਗੇ, ਭਾਈ ਤੁਸੀਂ ਹੁਣ ਏਕਣ ਕਰੋ, ਤੁਸੀਂ ਜਾਓ ਘਰੇ ਜਾ ਕੇ ਤਿਆਰੀ ਕਰੋ।
ਲਿਸਟ ਲੈ ਜਾਓ ਇਹਨਾਂ ਤੋਂ, ਜਿਹੜੀਆਂ ਜਿਹੜੀਆਂ ਵਸਤੂਆਂ ਦੀ ਲੋੜ ਹੈ ਉਹ ਤੁਸੀਂ ਆਪਣੀਆਂ ਸਾਰੀ ਵਸਤੂ ਘਰੇ ਲਿਆ ਕੇ ਰੱਖਣੀ ਹੈ। ਇਹ ਵੀ ਅੱਜ ਸ਼ਾਮ ਨੂੰ ਤੁਹਾਡੇ ਕੋਲੇ ਪਹੁੰਚ ਜਾਣਗੇ। ਸ਼ਾਮ ਨੂੰ ਹੀ ਗੁਰੂ ਮਹਾਰਾਜ ਦਾ ਸਰੂਪ ਘਰੇ ਲੈ ਆਉਣਾ ਹੈ, ਕਿਉਂਕਿ ਤੁਹਾਨੂੰ ਅੰਮ੍ਰਿਤ ਵੇਲੇ ਲੇਟ ਵੀ ਕਰ ਸਕਦੇ ਨੇ। ਤੁਸੀਂ ਸ਼ਾਮ ਨੂੰ ਗੁਰੂ ਮਹਾਰਾਜ ਸਰੂਪ ਘਰੇ ਲੈ ਆਉਣਾ, ਕਿਉਂਕਿ ਅੰਮ੍ਰਿਤ ਵੇਲੇ 1-1:30 ਵਜੇ ਤੁਸੀਂ ਸੰਪਟ ਪਾਠ ਪ੍ਰਾਰੰਭ ਕਰਨਾ ਹੈ। ਉਦੋਂ ਪਹਿਲਾਂ ਪਹਿਲਾਂ ਤੁਸੀਂ ਸਾਰੀ ਤਿਆਰੀ ਕਰਕੇ ਰੱਖਣੀ ਹੈ। ਜੋ ਵੀ ਤੁਹਾਨੂੰ ਇਹ ਸਮਝਾਉਣਗੇ ਉਸੇ ਤਰ੍ਹਾਂ ਸਾਰੀ ਤਿਆਰੀ ਕਰਨੀ ਹੈ। ਸਾਰੀ ਤਿਆਰੀ ਕਰਕੇ ਤੁਸੀਂ ਇਹ ਸੰਪਟ ਪਾਠ ਕੱਲ੍ਹ ਤੋਂ ਅੰਮ੍ਰਿਤ ਵੇਲੇ ਸ਼ੁਰੂ ਕਰ ਦੇਣਾ ਹੈ। ਭੋਗ ਦੇ ਸਮੇਂ, ਭੋਗ ਤਕਰੀਬਨ ਆਪਾਂ ਸੂਰਜ ਚੜ੍ਹਨ ਤੋਂ ਪਹਿਲਾਂ ਪਾਉਣਾ ਹੈ। ਉੱਥੇ ਅਸੀਂ ਪਹੁੰਚ ਜਾਵਾਂਗੇ ਪਹਿਲਾਂ ਪਹਿਲਾਂ। ਤੁਸੀਂ ਫਿਕਰ ਨਾ ਕਰੋ, ਸਤਿਗੁਰੂ ਜੀ ਤੁਹਾਡੇ ਸਾਰੇ ਬੰਧਨ ਕੱਟ ਦੂਗਾ। ਬਸ ਇਉਂ ਸਮਝ ਲਓ ਤੁਸੀਂ ਅੱਜ ਤੋਂ ਤੁਹਾਡੇ ਘਰੇ ਕੋਈ ਵਿਘਨ ਵਿਨਾਸ਼ ਨਹੀਂ ਹੋਵੇਗਾ। ਸਾਰੇ ਦੁੱਖ ਸਤਿਗੁਰੂ ਜੀ ਕੱਟਣਹਾਰ ਨੇ, ਸੱਚੇ ਪਾਤਸ਼ਾਹ ਸਮਰੱਥ ਨੇ। ਜਿਹੜਾ ਵੀ ਸੇਵਕ ਉਹਨਾਂ ਉੱਤੇ ਗੁਰਬਾਣੀ ਉੱਤੇ ਵਿਸ਼ਵਾਸ ਰੱਖਦਾ ਹੈ, ਉਹਦੇ ਸਾਰੇ ਬੰਧਨ ਨੂੰ ਸਤਿਗੁਰੂ ਜੀ ਕੱਟ ਦਿੰਦੇ ਨੇ। ਇਸ ਤਰ੍ਹਾਂ ਸੰਤ ਵਿਸਾਖਾ ਸਿੰਘ ਜੀ ਨੇ ਭਾਈ ਲਾਲ ਸਿੰਘ ਤੇ ਉਹਦੇ ਪੁੱਤਰ ਨੂੰ ਹੁਕਮ ਕਰ ਦਿੱਤਾ ਕਿ ਜਾਓ, ਜਾ ਕੇ ਭਾਈ ਸੇਵਾ ਕਰੋ। ਜਥੇਦਾਰ ਭਾਈ ਬਲਵੰਤ ਸਿੰਘ, ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਇਹ ਹੁਕਮ ਕਰ ਦਿੱਤਾ, ਭਾਈ ਤਿਆਰੀ ਕਰ ਲਓ, ਤੁਸੀਂ ਸ਼ਾਮ ਨੂੰ ਸਵਖਤੇ ਹੀ ਅਗਲੇ ਇਹਨਾਂ ਦੇ ਘਰੇ ਪਹੁੰਚ ਜਾਣਾ ਹੈ। ਸਭ ਦੀ ਤਿਆਰੀ ਤੁਸੀਂ ਜਾ ਕੇ ਕਰਨੀ ਹੈ। ਉਹ ਅੱਜ ਦੀ ਇਹ ਕਥਾ ਵਿਚਾਰ ਆਪਨੇ ਸਰਵਣ ਕੀਤੀ ਹੈ, ਬਾਕੀ ਕੱਲ੍ਹ ਨੂੰ ਆਪ ਇਹ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।